Jan Jagriti channel में आप लोगों का स्वागत। आज हम आए हैं नकोदर और आज आपको दुनिया की हकीकत से सामना कराते हैं, जो कि इतना भरा हुआ एरिया, रस से भरा हुआ, हर टाइम चलने वाली रोड, और उसी रोड पे आज चोरी हो चुकी है, जो कि शॉप है, काफ़ी जानी पहचानी शॉप है और लगभग चार साल पाँच साल से शॉप है। तो इस पे शायद कोई निगरानी कर रहा था या कुछ कर रहा था, जिसमें साइड के शटर निकाल के, साइडों में पत्ती लगी होती है इस टाइप की, पत्ती को निकाल के शटर निकाला गया है और उसके थ्रू यहाँ पे चोरी हुई है। तो आओ आज आपको ले चलते हैं। यहाँ जितने भी समाज के हैं यहाँ काफ़ी इकट्ठे हुए हैं। नकोदर के प्रधान साहब भी हैं और जिनकी शॉप है, तो आज आपको बात कराते हैं इनसे।
ਪੰਜ ਸੱਤ ਹਜ਼ਾਰ ਰੁਪਏ ਦਾ ਸਮਾਨ ਲੈ ਲੈਂਦੇ ਆ।
नमस्कार जी।
ਕਹਿੰਦਾ ਜਿਹਨੇ ਜ਼ਮਾਨਤ ਮੁੜ ਕੇ ਹੋਰ
जन जागृति से आप बताना चाहेंगे कैसे हुआ, किस टाइम हुआ?
ਰਾਤੀ ਦੋ ਵੱਜ ਕੇ ਦਸ ਮਿੰਟ।
दो बजे के दस मिनट। तो कोई वीडियो सुना आई है सामने?
ਵੀਡੀਓਸ ਬਸ ਆਹ ਵਿੱਚ ਕੈਮਰੇ ਦੇ ਆ ਰਹੇ, ਕੈਮਰੇ ਤੇ ਲੱਗੇ ਹੋਏ ਆ।
ओके।
ਪਰ ਹੁਣ ਪਹਿਚਾਨ ਨਹੀਂ ਹੋ ਰਿਹਾ ਮੈਨੂੰ।
पहचान नहीं होती। नकाब लाया है, की लाया है, कितना?
ਸਾਫਾ ਜਿਹਾ ਨਹੀਂ ਹੈ।
अच्छा, तो कोई निगरानी भी सी लगातार पीछे?
ਨਿਗਰਾਨੀ ਤਾਂ ਉਹ ਦੁਕਾਨ ਜਾਈਦੀ ਨੌ ਸਵੇਰੇ ਖੋਲੀ, ਰਾਤ ਨੂੰ ਬੰਦ ਕਰਕੇ ਜਾਂਦੀ, ਸਵੇਰੇ ਖੋਲੀ ਦੀ ਆ, ਪਤਾ ਹੀ ਨਹੀਂ।
तो जैसे आप देख रहे हैं रात को दो ढाई बजे करीब यह हादसा हुआ है और चार साल पाँच साल पुरानी दुकान है, साइड से पत्ती निकाल के शटर निकाला गया है। तो यहाँ प्रधान साहब भी आए हुए हैं और भी जितने भी साथी हैं इस परिवार के, वो सब इकट्ठे हुए हैं यहाँ पे और काफ़ी नुकसान हो चुका है।
ਪਾਣੀ
कुछ सामान भी निकाला गया है, कुछ कैश भी निकाला गया है। तो लगभग कितना नुकसान हुआ है?
ਪਈ ਸੀਗੀ ਸਾਰੀ ਪਾਣੀ ਚੱਕ ਕੇ ਲੈ। ਮਤਲਬ ਹੋ ਹੀ ਗਿਆ ਹੋਣਾ ਡੇਢ ਦੇ ਲਗਭਗ।
डेढ़ लाख के आसपास।
ਸਮਾਨ ਸਾਰਾ।
जैसे आप लोग देख रहे हैं सब इकट्ठे हुए हैं। हमारे सोनू प्रधान जी भी आए, पंकज ढिंगरा जी भी आए और तीर साहब भी आए हैं। तो तीर ਸਾਹਿਬ ਜੀ ਤੋਂ ਪੁੱਛਣਾ ਚਾਹਾਂਗੇ, ਹਜੇ ਜਿੰਨਾ ਪ੍ਰਸ਼ਾਸਨ ਤਰਫੋਂ ਕੁਝ ਚੱਲਦਾ ਪਿਆ ਸੀ ਨਸ਼ਾ ਮੁਕਤ ਦੇ ਹਿਸਾਬ ਤੇ, ਨਸ਼ਾ ਮੁਕਤ ਦੇ ਕਾਫੀ ਨਸ਼ਿਆਂ ਦੇ ਵਿਰੁੱਧ ਕੰਮ ਕੀਤਾ ਗਿਆ ਤੇ ਮੇਨ ਜੋ ਹੈ ਵੱਡੇ ਵਪਾਰੀ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪਿਆ। ਕਹਿੰਦੇ ਛੋਟੇ ਮਕਾਨਾਂ ਦੇ ਤੋੜੇ ਗਏ, ਛੋਟੇ ਜੋ ਪ੍ਰਸ਼ਾਸਨ ਹੈ, ਲੇਕਿਨ ਉਹਦਾ ਅਸਰ ਕਿਤੇ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਜਿੰਨੀ ਚੋਰੀਆਂ ਹੋ ਰਹੀ ਹੈ ਕੁਛ ਹੈ ਇਹ ਸਮੈਕੀਏ ਹੀ ਕਰਦੇ ਆ। ਤੇ ਕੀ ਕਹਿਣਾ ਚਾਹੋਗੇ, ਉਹ ਵੇਸਟ ਸੀ ਸਭ ਕੁਝ ਜੋ ਡੇਢ ਮਹੀਨਾ ਪਹਿਲਾਂ ਇੰਨੀ ਕਾਰਵਾਈ ਹੋਈ, ਮਕਾਨ ਤੋੜੇ ਗਏ ਸਭ ਕੁਝ, ਜਾਂ ਸਿਰਫ ਖਾਨਾ ਪੂਰਤੀ ਸੀ ਪੁਲਿਸ ਪ੍ਰਸ਼ਾਸਨ ਦੀ ਤਰਫੋਂ?
ਕਿਰਪਾ ਕਰੋ, ਮਿਹਰਬਾਨੀ ਕਰੋ, ਜੇ ਇੱਥੇ ਨਫਰੀ ਘੱਟ ਆ, ਇੱਥੇ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰਾ ਪ੍ਰਸ਼ਾਸਨ ਬੈਠਾ, ਜੇ ਇਹਨਾਂ ਕੋਲ ਨਫਰੀ ਘੱਟ ਆ, ਕਿਰਪਾ ਕਰਕੇ ਇੱਥੇ ਨਕੋਦਰ ਸ਼ਹਿਰ ਦੇ ਥਾਣੇ ਦੀ ਪੁਲਿਸ ਚੌਂਕੀ ਦੀ ਨਫਰੀ ਵਧਾਓ ਤਾਂ ਕਿ ਲੋਕ ਅਨਸਿਕਿਉਰ ਨਾ ਰਹਿਣ। ਜਿਹੜੀਆਂ ਸਕੈਚ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ। ਪਰਸੋਂ ਮੈਂ ਦੇਖਿਆ ਕਿ ਰੇਲਵੇ ਰੋਡ ਤੇ, ਸ਼ਾਇਦ ਤੁਹਾਡੇ ਨੋਟਿਸ 'ਚ ਹੋਊਗਾ, ਇੱਕ ਵਿਚਾਰਾ ਚਾਹ ਬਣਾ ਬਣਾਉਂਦਾ ਬੰਦਾ, ਸਾਡੇ ਗੁਰੂਆਂ ਦੀ ਦੁਕਾਨ ਦੇ ਸਾਹਮਣੇ ਉਹਨੇ ਖੋਖਾ ਲਾਇਆ। ਰਾਤ ਨੂੰ ਨੌ ਵੱਜ ਕੇ ਦਸ ਮਿੰਟ ਤੇ ਉਹ ਨਵੀਂ ਆਬਾਦੀ ਦਾ ਬੰਦਾ ਉਹ ਜਾ ਰਿਹਾ ਸੀ, ਚਾਰ ਪੰਜ ਬੰਦਿਆਂ ਨੇ ਉਹਨੇ ਇੰਨੀਆਂ ਸੱਟਾਂ ਮਾਰੀਆਂ, ਜਿਹਦਾ ਮੈਂ ਆਪਣੀ ਵਾਈਫ ਨੂੰ ਲੈ ਕੇ ਮਹਾਜਨ ਸਾਹਿਬ ਦੇ ਗਿਆ ਸੀ ਤੇ ਉਹ ਉੱਥੇ ਆਇਆ। ਮੈਂ ਕਿਹਾ ਤੈਨੂੰ ਕੀ ਗੱਲ ਹੋਈ? ਕਹਿੰਦਾ ਧੀਰ ਸਾਹਿਬ ਮੈਨੂੰ ਕਹਿੰਦਾ ਬੰਦੇ ਪੈ ਗਏ ਚਾਰ ਪੰਜ ਤੇ ਮੇਰੇ ਇੰਨੀਆਂ ਸੱਟਾਂ ਵੱਜੀਆਂ, ਤੇ ਉੱਥੇ ਬਤੌਰ ਬ- ਇਲਾਜ ਉਹ ਵਿਚਾਰਾ ਦਾਖਲ ਸੀ। ਤੇ ਮੈਂ ਮੇਰਾ ਜ- ਮਹਾ- ਮਹਾਜਨ ਸਾਹਿਬ ਵੀ ਮਿੱਤਰ ਆ, ਇਕੱਠੇ ਪੜ੍ਹੇ ਆ। ਮੈਂ ਕਿਹਾ ਮਹਾਜਨ ਸਾਹਿਬ ਕਿੱਦਾਂ ਦਾ ਮਾਹੌਲ ਚੱਲ ਗਿਆ, ਸਵਾ ਨੌ ਵਜੇ ਦਾ ਟਾਈਮ, ਉਹ ਨਵੀਂ ਆਬਾਦੀ ਦਾ ਦੋ ਢਾਈ ਸੌ ਘਰ ਆ, ਉਹ ਰੇਲਵੇ ਬ੍ਰਿਜ ਥਾਈਂ ਗਾਂਹ ਪੰਜ ਚਾਰ ਪਿੰਡਾਂ ਨੂੰ ਰਾਹ ਜਾਂਦਾ, ਇੰਨੀ ਅਨਸਿਕਿਉਰ ਦੇ ਵਿੱਚ ਆਪਾਂ ਕਿੱਦਾਂ ਕਿਤੇ ਰਾਤ ਨੂੰ ਬਾਹਰ ਨਿਕਲ ਸਕਦੇ ਆ?
ਤੁਸੀਂ ਨੌ ਵਜੇ ਦੀ ਗੱਲ ਕਰ ਰਹੇ ਹੋ, ਬਟ ਮੈਂ ਜਿੱਥੇ ਤੱਕ ਦੇਖਿਆ, ਇਸ ਦੁਕਾਨ ਤੋਂ ਜਿਹੜਾ ਸਿਵਲ ਹਸਪੀਟਲ ਹੈ ਮਾਤਰ ਚਾਰ ਸੌ ਮੀਟਰ ਹੋਏਗਾ। ਉਹਦੇ ਵਿਚਕਾਰ ਇੱਕ ਏਰੀਆ ਆਂਦਾ ਹੈ ਜੋ ਰੇੜੀ ਮਾਰਕੀਟ ਹੈ, ਉਹਦੇ ਨਾਲ ਟੈਂਕੀ ਹੈ। ਟੈਂਕੀ ਦੇ ਨਾਲ ਇੰਨਾ ਕੂੜਾ ਭਰਿਆ ਹੋਇਆ ਹੈ। ਉੱਥੇ ਜਿੰਨੇ ਸ਼ਾਮੀ ਸੱਤ ਵਜੇ, ਛੇ ਵਜੇ ਇੰਨੇ ਸਮੈਕੀਏ ਘੁੰਮਦੇ ਹੈ, ਉਹਦੇ ਕੋਈ ਲਗਾਮ ਨਹੀਂ ਹੈ, ਕੋਈ ਕੁਝ ਨਹੀਂ ਹੈ, ਤੇ ਮੋਸਟਲੀ ਕੰਮ ਉਹਨਾਂ ਦੇ ਹੀ ਹੁੰਦੇ ਹੈ। ਉੱਥੇ ਕੋਈ ਮੰਡੀਰ, ਇੰਨੀ ਮੰਡੀਰ ਇਕੱਠੀ ਹੋ ਜਾਂਦੀ ਹੈ ਜਿਹਦੇ ਵਾਸਤੇ ਇਹ ਹਾਦਸਾ ਹੋਣਾ ਤਾਂ ਲਾਜ਼ਮੀ ਹੈ। ਫਰਕ ਇਹ ਹੈ ਕਿ ਅੱਜ ਇੱਥੇ ਹੋਇਆ, ਕੱਲ ਕਿੱਥੇ ਹੋਇਆ, ਲੇਕਿਨ ਪ੍ਰਸ਼ਾਸਨ ਨੂੰ ਹਜੇ ਕੋਈ ਫਰਕ ਨਹੀਂ ਪੈਂਦਾ।
ਸਰ ਬੇਨਤੀ ਇਹ ਹੈ, ਜਿੱਦਾਂ ਤੁਸੀਂ ਦੱਸਿਆ ਟੈਂਕੀ ਕੋਲ ਇੰਨੇ ਬੰਦੇ ਇਕੱਠੇ, ਪ੍ਰਸ਼ਾਸਨ ਚਾਹਵੇ, ਤੁਸੀਂ ਦੇਖੋ ਸਾਡਾ ਵੀ ਪੋਲੀ- ਅਹ ਰਾਜਨੀਤਿਕ ਤਜਰਬਾ, ਪੁਲਿਸ ਚਾਹਵੇ ਨਾ ਕਿ ਲੈ ਵੀ ਕਰ- ਅਹ ਬੰਦੇ ਨੂੰ ਫੜਨਾ, ਕੋਈ ਲੜਾਈ ਹੋਈ ਹੋਵੇ, ਝਗੜਾ ਹੋਇਆ ਹੋਵੇ, ਕਤਲ ਹੋਇਆ ਹੋਵੇ, ਕਹਿੰਦੇ ਆ ਕਿ ਟੈਂਕੀ ਕੋਲ ਸ਼ਾਮ ਨੂੰ ਰਸ਼ ਹੀ ਇੰਨਾ ਹੋ ਜਾਂਦਾ, ਬੰਦੇ ਸ਼ਰੇਆਮ ਸਮੈਕ ਪੀਂਦੇ ਆ ਜਾਂ ਨਸ਼ਾ ਕਰਦੇ ਆ, ਤੇ ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਦੇ। ਯਾਨੀ ਕਿ ਇਹ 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 ਇੱਦਾਂ ਦੀਆਂ ਜਿਹੜੀਆਂ ਕਮੀਆਂ, ਇਹ ਕਮੀਆਂ ਹੀ ਇਦਾਂ ਦੀਆਂ ਘਟਨਾ ਨੂੰ ਅੰਜਾਮ ਦਿੰਦੀਆਂ, ਜੋ ਮੇਰਾ ਮੰਨਣਾ।
ਇਹ ਤਾਂ ਹੈ।
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਅਮਨ ਅਮਾਨ ਹੋਵੇ ਸ਼ਹਿਰ ਦੇ ਵਿੱਚ, ਕੋਈ ਇਦਾਂ ਦੀ ਮਿਸ ਘਟਨਾ ਨਾ ਹੋਵੇ, ਕਿਸੇ ਦੇ ਨਾਲ ਵੀ ਨਾ ਹੋਵੇ, ਤਾਂ ਕਿ ਲੋਕ ਸਰ ਅਹ, ਅਹ, ਸੁਖੀ ਜੀਵਨ ਬਤੀਤ।
ਬਹੁਤ ਅੱਛੇ ਵਿਚਾਰ ਤੁਹਾਡੇ ਧੀਰ ਸਾਹਿਬ।